ਅਸਲਾਮ ਅਲੈਕਮ, welcome ਤੇ ਸਤਿ ਸ੍ਰੀ ਅਕਾਲ। ਬੇਲੀਓ, ਇਹ ਆ ਤੁਹਾਡਾ ਚੈਨਲ Punjabi Mehak ਤੇ ਮੈਂ ਹਾਂ ਤੁਹਾਡਾ ਮੇਜ਼ਬਾਨ ਹਮਜ਼ਾ ਅਲੀ। Punjabi Mehak ਚੈਨਲ ਉੱਤੇ ਪੰਜਾਬ ਤੇ ਪੰਜਾਬੀ ਜ਼ੁਬਾਨ ਦੀ ਪ੍ਰਮੋਸ਼ਨ ਵਾਸਤੇ ਕੰਮ ਕੀਤਾ ਜਾਂਦਾ ਏ। ਇਸ ਲਈ ਤੁਹਾਡੇ ਕੋਲੋਂ ਜਿੰਨਾ ਵੀ ਹੋ ਸਕੇ ਇਸ ਚੈਨਲ ਦੀ ਹੌਸਲਾ ਅਫਜ਼ਾਈ ਕਰੋ ਤੇ ਇਹਦੀ ਹੌਸਲਾ ਅਫਜ਼ਾਈ ਤਾਂ ਹੀ ਹੋ ਸਕਦੀ ਏ ਜੇ ਤੁਸੀਂ ਇਹਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਦੂਜਿਆਂ ਨਾਲ ਸ਼ੇਅਰ ਵੀ ਕਰੋ। ਤੇ ਦੋਸਤੋ, ਅੱਜ ਫੇਰ ਅਸੀਂ ਤੁਹਾਡੇ ਵਾਸਤੇ ਪੰਜਾਬ ਦੀ ਮਿੱਟੀ ਦੇ ਇੱਕ ਬਹੁਤ ਵੱਡੇ ਪੋਇਟ ਤੇ ਸੂਝਵਾਨ ਦਾ ਇੰਟਰੋਡਕਸ਼ਨ ਲੈ ਕੇ ਆਏ ਹਾਂ, ਜਿਹਨੂੰ ਤੁਸੀਂ ਸਭੇ ਸਾਥੀ ਬੜਾ ਡਾਢਾ ਜਾਣਦੇ ਹੋ ਤੇ ਉਹਨਾਂ ਦਾ ਨਾਂ ਏ Sultan Bahoo. ਦੋਸਤੋ, ਸੁਲਤਾਨ ਬਾਹੂ 1631 ਸੰਨ ਈਸਵੀ ਵਿੱਚ ਝੰਗ ਦੇ ਨੇੜੇ ਇੱਕ ਪਿੰਡ ਅਵਾਨ ਸ਼ਰੀਫ ਦੇ ਵਿੱਚ ਜੰਮੇ। ਆਪ ਦੇ ਪਿਓ ਦਾ ਨਾਂ ਬਾਜ਼ੈਦ ਮੁਹੰਮਦ ਸੀ, ਜਿਨ੍ਹਾਂ ਦਾ ਸਿਲਸਿਲਾ ਨਸਬ ਅਲੀ ਅਲੈਹਿੱਸਲਾਮ ਨਾਲ ਜਾ ਮਿਲਦਾ ਏ ਤੇ ਉਹ ਮੁਗਲ ਬਾਦਸ਼ਾਹ ਸ਼ਾਹਜਹਾਨ ਦੀ ਫੌਜ ਵਿੱਚ ਕਿਸੇ ਉੱਚੇ ਅਹੁਦੇ ਤੇ ਸਨ। ਸ਼ਾਹਜਹਾਂ ਬਾਦਸ਼ਾਹ ਨੇ ਉਹਨਾਂ ਨੂੰ ਸ਼ੋਰਕੋਟ ਦੇ ਨੇੜੇ ਕੋਈ ਲੰਮੀ ਚੌੜੀ ਭੋਇੰ ਵੀ ਇਨਾਮ ਵਿੱਚ ਦਿੱਤੀ ਸੀ। ਬਾਹੂ ਦੇ ਬਾਲਪਨ ਵਿੱਚ ਹੀ ਉਹਨਾਂ ਦੇ ਵਾਲਦ ਇਸ ਦੁਨੀਆ ਤੋਂ ਪਰਦਾ ਕਰ ਗਏ ਤੇ ਉਹਨਾਂ ਦੀ ਤਾਲੀਮ ਤੇ ਤਰਬੀਅਤ ਦੀ ਜ਼ਿੰਮੇਦਾਰੀ ਉਹਨਾਂ ਦੀ ਮਾਂ ਰਾਸਤੀ ਬੀਬੀ ਤੇ ਆ ਗਈ, ਜਿਹੜੀ ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਨਿਭਾਈ। ਜਦ ਬਾਲਪਨ ਵਿੱਚੋਂ ਥੋੜ੍ਹੇ ਨਿਕਲੇ ਤਾਂ ਰਾਵੀ ਦੇ ਕੰਢੇ ਵਸਦੇ ਇੱਕ ਪਿੰਡ ਗੜ੍ਹ ਬਗਦਾਦ ਦੇ ਇੱਕ ਬਜ਼ੁਰਗ ਹਬੀਬੁੱਲਾ ਦੇ ਬੈਤ ਹੋ ਗਏ। ਬਾਅਦ ਵਿੱਚ ਅਬਦੁਰਰਹਿਮਾਨ ਦੇਹਲਵੀ ਦਾ ਪੱਲਾ ਫੜ ਲਿਆ। ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਿਦ ਮਨ ਮੇਰੇ ਵਿੱਚ ਲਾਈ ਹੂ। ਨਫੀ ਅਸਬਾਤ ਦਾ ਪਾਣੀ ਮਿਲਿਆ, ਹਾਏ ਰਗੇ ਹਰ ਜਾਈ ਹੂ। ਅੰਦਰ ਬੂਟੀ ਮੁਸ਼ਕ ਮਚਾਇਆ, ਜਾਨ ਫੁੱਲਣ ਤੇ ਆਈ ਹੂ। ਜੀਵੇ ਮੁਰਸ਼ਿਦ ਕਾਮਲ ਬਾਹੂ, ਜੈਂ ਇਹ ਬੂਟੀ ਲਾਈ ਹੂ। ਆਪ ਦਾ ਪੇਸ਼ਾ ਵਾਹੀ ਬੀਜੀ ਸੀ। ਖੇਤਾਂ ਵਿੱਚੋਂ ਜਿਹੜੀ ਫਸਲ ਆਉਂਦੀ, ਉਹਦੇ ਵਿੱਚੋਂ ਆਪਣੀ ਲੋੜ ਮੁਤਾਬਕ ਰੱਖ ਕੇ ਬਾਕੀ ਗਰੀਬਾਂ 'ਚ ਵੰਡ ਦਿੰਦੇ। ਦੁਨੀਆ ਨਾਲ ਮੁਹੱਬਤ ਨਹੀਂ ਸੀ, ਬਲਕਿ ਦੁਨੀਆ ਦੇ ਲੋਭ ਲਾਲਚ ਤੋਂ ਭੱਜਦੇ ਤੇ ਦੁਨੀਆਦਾਰੀ ਨੂੰ ਚੰਗਾ ਨਹੀਂ ਸੀ ਜਾਣਦੇ। ਲੋਕਾਈ ਦੇ ਕੰਮ ਆਉਣ ਨੂੰ ਚੰਗਾ ਜਾਣਦੇ ਸਨ।
ਅਲਫ਼ ਅੱਧੀ ਲਾਹਨਤ ਦੁਨੀਆ ਤਾਈਂ, ਸਾਰੀ ਦੁਨੀਆ ਦਾਰਾਂ ਹੂ। ਜੈਂ ਰਾਹ ਸਾਹਿਬ ਦੇ ਖਰਚ ਨਾ ਕੀਤੀ, ਲਹਿਣ ਗ਼ਜ਼ਬ ਦੀਆਂ ਮਾਰਾਂ ਹੂ। ਪਿਓਆਂ ਕੋਲੋਂ ਪੁੱਤਰ ਕੁਹਾਵੇ, ਭੱਠ ਦੁਨੀਆ ਮਕਾਰਾਂ ਹੂ। ਜਿਨ੍ਹਾਂ ਤਰਕ ਦੁਨੀਆ ਦੀ ਕੀਤੀ ਬਾਹੂ, ਲਹਿਸਨ ਬਾਗ ਬਹਾਰਾਂ ਹੂ। ਜੇ ਸੁਲਤਾਨ ਬਾਹੂ ਦੀਆਂ ਲਿਖਤਾਂ ਵੱਲ ਵੇਖੀਏ ਤੇ ਉਹਨਾਂ ਆਪਣੇ ਹਰ ਬੈਤ ਵਿੱਚ ਹੂ ਦਾ ਲਫ਼ਜ਼ ਇਸਤੇਮਾਲ ਕੀਤਾ ਏ ਤੇ ਇਹ ਲਫ਼ਜ਼ ਉਹਨਾਂ ਦੇ ਕਲਾਮ ਦੀ ਪਛਾਣ ਵੀ ਬਣ ਗਿਆ ਏ। ਕੁਝ ਲੋਕ ਆਖਦੇ ਨੇ ਕਿ ਹੂ ਉਹ ਆਵਾਜ਼ ਏ ਜਿਹੜੀ ਇੱਕ ਸਾਲਕ ਮੁਰਾਕਬੇ ਦੀ ਹਾਲਤ ਵਿੱਚ ਆਪਣੇ ਮਨ ਦੀਆਂ ਡੂੰਘਾਈਆਂ ਚੋਂ ਕੱਢਦਾ ਏ। ਇਸ ਆਵਾਜ਼ ਵਿੱਚ ਦੁੱਖ, ਤੜਫ ਤੇ ਅਜਿਹਾ ਸੋਜ਼ ਹੁੰਦਾ ਏ ਜਿਹੜਾ ਰੱਬ ਨਾਲ ਵਿਛੋੜਾ ਦੱਸਦਾ ਏ। ਬਾਹੂ ਦੇ ਨੇੜੇ ਹੂ ਅਸਲ ਵਿੱਚ ਅੱਲਾ ਹੂ ਏ। ਹੂ ਰੱਬ ਦੀ ਮੁਹੱਬਤ ਤੇ ਖਿੱਚ ਏ, ਹੂ ਸੱਚਾਈ ਏ ਤੇ ਹੂ ਇਸ਼ਕ ਵੀ ਏ। ਅਲਫ਼ ਅੰਦਰ ਹੂ ਤੇ ਬਾਹਰ ਹੂ, ਇਹ ਦਮ ਹੂ ਦੇ ਨਾਲ ਚਲੀਂਦਾ ਹੂ। ਹੂ ਦਾ ਦਾਗ ਮੁਹੱਬਤ ਵਾਲਾ, ਹਰ ਦਮ ਪਿਆ ਸੜੇਂਦਾ ਹੂ। ਜਿੱਥੇ ਹੂ ਕਰੇ ਰੁਸ਼ਨਾਈ, ਛੋੜ ਹਨੇਰਾ ਵਹਿੰਦਾ ਹੂ। ਮੈਂ ਕੁਰਬਾਨ ਤਿਨ੍ਹਾਂ ਤੋਂ ਬਾਹੂ, ਜਿਹੜਾ ਹੂ ਨੂੰ ਸਹੀ ਕਰੇਂਦਾ ਹੂ। ਇਸ਼ਕ ਦੇ ਹਵਾਲੇ ਨਾਲ ਇੱਕ ਦੂਜੀ ਜਗ੍ਹਾ ਕਹਿੰਦੇ ਨੇ, ਇਸ਼ਕ ਦੀਆਂ ਅਵੱਲੜੀਆਂ ਗੱਲਾਂ, ਜੋ ਸ਼ਰ੍ਹਾ ਥੀਂ ਦੂਰ ਹਟਾਵੇ ਹੂ। ਕਾਜ਼ੀ ਛੋੜ ਕਜ਼ਾਈਂ ਜਾਵਨ, ਜਦ ਇਸ਼ਕ ਤਮਾਚਾ ਲਾਵੇ ਹੂ। ਲੋਕ ਅਯਾਣੇ ਮੱਤੀਂ ਦੇਵਨ, ਆਸ਼ਿਕਾਂ ਮੱਤ ਨਾ ਭਾਵੇ ਹੂ। ਮੁੜਨ ਮਹਾਲ ਤਿਨ੍ਹਾਂ ਨੂੰ ਬਾਹੂ, ਜਿਨ੍ਹਾਂ ਸਾਹਿਬ ਆਪ ਬੁਲਾਵੇ ਹੂ। ਸੁਲਤਾਨ ਬਾਹੂ ਨੇ 1697 ਈਸਵੀ ਵਿੱਚ ਇਹ ਦੁਨੀਆ ਛੱਡ ਦਿੱਤੀ ਤੇ ਗੜ੍ਹ ਮਹਾਰਾਜਾ, ਜ਼ਿਲ੍ਹਾ ਝੰਗ 'ਚ ਦਫ਼ਨ ਨੇ।